ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸਾਂ ਪ੍ਰਦੇਸਾਂ ਵਿੱਚ ਵਸਦੀ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਡੇਰਾ ਬਾਬਾ ਸ੍ਰੀ ਚੰਦ ਤਪ ਸਥਾਨ ਬਾਬਾ ਕਰਤਾਰ ਦਾਸ, ਪਿੰਡ ਲੋਟ, ਜ਼ਿਲ੍ਹਾ ਪਟਿਆਲਾ ਵਿਖੇ ਸੰਗਤਾਂ ਦੀ ਬੜੀ ਚਿਰ ਦੀ ਭਾਵਨਾ ਸੀ ਕਿ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੀ ਮੂਰਤੀ ਸਥਾਪਨਾ ਕੀਤੀ ਜਾਵੇ, ਜੋ ਕਿ ਵੀਹ ਇੱਕੀ ਤਰੀਕ ਨੂੰ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੀ ਮੂਰਤੀ ਸਥਾਪਨਾ ਤੇ ਸੰਤ ਸਮਾਗਮ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਹੀ ਅਨੇਕਾਂ ਮੱਤਾਂ ਦੇ ਸਾਧੂ ਮਹਾਤਮਾ ਪਹੁੰਚ ਰਹੇ ਨੇ, ਉਦਾਸੀ, ਪੁਰੀ, ਗਿਰੀ, ਨਿਰਮਲੇ। ਬੇਨਤੀ ਆ ਕਿ ਬਾਬਾ ਸ੍ਰੀ ਚੰਦ ਜੀ ਮਹਾਰਾਜ ਦਾ ਡੇਰਾ ਬਣ ਕੇ ਸੰਗਤਾਂ ਦੇ ਦਰਸ਼ਨਾਂ ਲਈ ਤਿਆਰ ਹੈ, ਜੋ ਕਿ ਪਿੰਡ ਲੋਟ, ਜ਼ਿਲ੍ਹਾ ਪਟਿਆਲਾ, ਤਹਿਸੀਲ ਨਾਭਾ ਦੇ ਵਿੱਚ ਹੈ, ਜਿਸ ਦੇ ਮੁੱਖ ਸੇਵਾਦਾਰ ਬਾਬਾ ਰਾਜ ਸਿੰਘ ਤੇ ਸਤਨਾਮ ਦਾਸ ਹਨ। ਤੇ ਜੀ ਆਇਆਂ ਨੂੰ। ਸੰਗਤਾਂ ਨੂੰ ਬੇਨਤੀ ਹੈ ਸਮੇਂ ਸਿਰ ਪਹੁੰਚ ਕੇ ਸੰਤਾਂ ਦੇ ਪ੍ਰਵਚਨ ਸੁਣ ਕੇ ਆਪਣਾ ਜੀਵਨ ਸਫਲ ਬਣਾਇਓ ਜੀ।
ਕੀ ਜਾਣੇ ਬੇਸਮਝ ਜਮਾਨਾ ਕੀ ਜਾਣੇ, ਸਾਧੂਆਂ ਦੀਆਂ ਖੁਸ਼ੀਆਂ ਰਮਜ਼ਾਨ, ਸਾਧੂਆਂ ਦੀਆਂ ਖੁਸ਼ੀਆਂ ਰਮਜ਼ਾਨ।
ਬੇਸਮਝ ਜ਼ਮਾਨਾ ਕੀ ਜਾਣੇ, ਸਾਧੂਆਂ ਦੀਆਂ ਖੁਸ਼ੀਆਂ ਰਮਜ਼ਾਨ, ਸਾਧੂਆਂ ਦੀਆਂ ਖੁਸ਼ੀਆਂ ਰਮਜ਼ਾਨ।
ਤਾਂ ਗੁਰਮੁਖ ਪਿਆਰਿਓ, ਉਹ ਸਰਦਾਰ ਕਹਿੰਦੇ ਮਹਾ।